ਤੁਹਾਡਾ ਮਾਰ ਜਾਦੂ ਇਹਦੇ। ਬਣਾ ਦੇ ਗੱਲ?
ਹਾਂ, ਜਮਾ।
ਚਿੱਬ ਕਰ ਦੇਗਾ?
ਜਮਾ।
ਪੱਕਾ?
ਚਮਕਣ ਲਾ ਦਾਂਗੇ।
ਚਮਕਣ ਲਾ ਦੇਗਾ। ਲੈ ਵੀ ਦੇਖ ਸਕਦੇ ਹੋ, ਤੁਹਾਡੇ ਪ੍ਰੂਫ ਸਾਹਮਣੇ ਹੀ ਹੈ ਸਾਰਾ ਲਾਈਵ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਂਦੇ ਆ, ਕਿਉਂਕਿ ਤੁਹਾਡੇ ਕੰਮ ਆਉਣ ਵਾਲੀ ਚੀਜ਼ ਹੈ। ਤੇ ਅਸੀਂ ਇਸ ਤਰ੍ਹਾਂ ਮੋਟਰਸਾਈਕਲ ਤਿਆਰ ਕਰਦੇ ਆ ਤੇ ਆਪਣੇ ਜਿਹੜੇ ਅਲਾਏ ਵੀਲ ਹੁੰਦੇ ਨੇ, ਉਹ ਬਹੁਤ ਖਰਾਬ ਹੋ ਜਾਂਦੇ ਨੇ। ਤੇ ਇਹ ਅਲਾਏ ਵੀਲ ਦੇਖੋ, ਤੁਹਾਨੂੰ ਐਦਾਂ ਲੱਗਦਾ ਹੋਊ ਜਿਵੇਂ ਨਵਾਂ ਲਿਆਤਾ ਹੁੰਦਾ ਕੰਪਨੀ ਚੋਂ, ਕਿਉਂਕਿ ਇਹ ਹੁੰਦਾ ਤਾਂ ਬਹੁਤ ਗੰਦਾ ਹੈ, ਪਰ ਇਹਨੂੰ ਸਾਫ਼ ਕੀਤਾ ਜਾਂਦਾ ਹੈ। ਦੇਖ ਸਕਦੇ ਹੋ ਬਈ। ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰੋ ਤੇ ਤੁਹਾਨੂੰ ਦੱਸੀਏ ਟ੍ਰਿਕ, ਇਹ ਕੀ ਟ੍ਰਿਕ ਹੈ, ਕਿੱਥੋਂ ਮਿਲਦੀ ਹੈ, ਸਾਰੀ ਗੱਲਬਾਤ ਇਸੇ ਵੀਡੀਓ 'ਚ ਕਰਾਂਗੇ। ਤੇ ਮਾੜੀ ਜਿਹੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟਾਂ ਰਾਹੀਂ ਰਿਪੋਰਟ ਜ਼ਰੂਰ ਦਿਓ ਬਾਈ। ਜਿਹੜੇ ਵੀ ਚੀਜ਼ ਬਾਈ ਨੂੰ ਵਧੀਆ ਲੱਗਦੀ ਨਾ, ਦੱਸਿਓ ਜ਼ਰੂਰ ਆ। ਪਹਿਲਾਂ ਦੇਖੋ ਤੁਸੀਂ ਅਲਾਏ ਵੀਲ, ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਦੂਸਰਾ ਅਲਾਏ ਵੀਲ ਜਿਹੜਾ ਆਪਾਂ ਕਰਨ ਲੱਗੇ ਆ ਤਿਆਰ। ਆ ਜਾਓ ਵੀ, ਪਹਿਲਾਂ ਹਾਲਤ ਦੇਖੋ ਇਹਦੀ ਕਿੱਦਾਂ ਦੀ ਹੈ। ਲੈ ਵੀ ਆਹ ਅਲਾਏ ਵੀਲ ਦੇਖੋ, ਇਹ ਕਿੱਦਾਂ ਦਾ ਹੋਇਆ ਪਿਆ, ਇਹਦੀ ਹਾਲਤ ਦੇਖੋ ਕਿੰਨੀ ਖਰਾਬ ਹੋਈ ਪਈ ਹੈ। ਹਾਲਤ ਦੇਖ ਸਕਦੇ ਹੋ ਕਿੰਨੀ ਖਰਾਬ ਹੋਈ ਪਈ ਹੈ। ਤੇ ਦੇਖੋ, ਕੋਈ ਐ ਨਹੀਂ ਹੈਗਾ ਵੀ ਤੇਲ ਕਰਕੇ ਹੈ, ਕਿਉਂਕਿ ਤੇਲ ਤੁਹਾਨੂੰ ਮਾੜਾ ਜਿਹਾ ਕੱਪੜਾ ਮਾਰ ਮੁੰਡਿਆ ਆ ਪਿਆ ਪਿੱਛੇ ਤੇਰੇ। ਲੈ ਕੱਪੜਾ ਮਾਰ ਕੇ ਤੁਹਾਨੂੰ ਇੱਕ ਵਾਰ ਦਿਖਾਉਂਦੇ ਆ, ਕਿਉਂਕਿ ਹਾਂ ਐਦਾਂ ਹੀ ਹੋ ਜਾਂਦਾ ਹੈ, ਟਾਈਮ ਪਾ ਕੇ ਇੱਦਾਂ ਹੀ ਕਾਲੇ ਹੋ ਜਾਂਦੇ ਨੇ। ਜਿਵੇਂ ਆਹ ਲਾਏ ਪਏ ਨੇ, ਇਸ ਤਰ੍ਹਾਂ ਕਾਲੇ ਹੋ ਜਾਂਦੇ ਨੇ। ਇਹਨਾਂ ਨੂੰ ਨਵੇਂ ਕਿਵੇਂ ਬਣਾਉਂਦੇ ਆ, ਤੁਹਾਨੂੰ ਉਹ ਦੱਸਦੇ ਆ। ਲੈ ਵੀ ਆਪਾਂ ਇਹਦੇ ਉੱਪਰ ਇੱਕ ਜਾਦੂ ਲਾਵਾਂਗੇ, ਜਾਦੂ। ਲੈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਤੁਹਾਨੂੰ ਉਹੋ ਜਿਹਾ ਅਲਾਏ ਬਣਾ ਕੇ ਦਿਖਾ ਦਾਂਗੇ ਜਿਵੇਂ ਕਿ ਤੁਸੀਂ ਉਹ ਦੇਖ ਰਹੇ ਹੋ, ਇਸ ਤਰ੍ਹਾਂ ਹੀ ਬਣਾ ਕੇ ਦਿਖਾ ਦਾਂਗੇ ਆਪਾਂ। ਲੈ ਵੀ ਲਿਆ ਸਾਡਾ ਮਾਰ ਜਾਦੂ ਇਹਦੇ। ਬਣਾ ਦੇ ਗੱਲ?
ਹਾਂ, ਜਮਾ।
ਚਿੱਬ ਕਰ ਦੇਗਾ?
ਜਮਾ।
ਪੱਕਾ?
ਚਮਕਣ ਲਾ ਦਾਂਗੇ।
ਚਮਕਣ ਲਾ ਦੇਗਾ। ਲੈ ਵੀ ਦੇਖ ਸਕਦੇ ਹੋ, ਤੁਹਾਡੇ ਪ੍ਰੂਫ ਸਾਹਮਣੇ ਹੀ ਹੈ। ਤੇ ਆਪਾਂ ਸਾਰਾ ਲਾਵਾਂਗੇ, ਤੁਸੀਂ ਵੀ ਕਰ ਸਕਦੇ ਹੋ ਬਈ। ਇਹ ਬਹੁਤ ਘੈਂਟ ਚੀਜ਼ ਹੈ। ਆਪਾਂ ਬਹੁਤ ਵੀਡੀਓ ਪਾਈਆਂ ਨੇ ਇਹਦੀ ਪਹਿਲਾਂ ਵੀ, ਤੇ ਸਾਡੀ ਪੁਰਾਣੀ ਵੀਡੀਓ ਵੀ ਦੇਖ ਸਕਦੇ ਹੋ। ਤੇ ਤੁਹਾਨੂੰ ਇਹ ਚੀਜ਼ ਦੱਸਾਂਗੇ ਮਿਲੂਗੀ ਕਿੱਥੋਂ ਤੇ ਕਿਹੋ ਜਿਹੀ ਹੈ, ਕੀ ਇਹਦਾ ਨਾਂ ਹੈ, ਠੀਕ ਹੈ। ਪਹਿਲਾਂ ਅਲਾਏ ਵੀਲ ਦਾ ਰਿਜ਼ਲਟ ਦੇਖੋ, ਫਿਰ ਆਪਾਂ ਕਰਦੇ ਹਾਂ ਗੱਲਬਾਤ। ਲੈ ਸਾਰਾ ਚੰਗੀ ਤਰ੍ਹਾਂ ਧੋ ਦੇ।
ਧੋਣਾ ਹੀ ਆ।
ਬਣਾ ਦੇ ਗੱਲ ਕੇਰਾਂ। ਤੋਤਾ ਬਣ ਜੂ ਜਮਾ।
ਜਮਾ।
ਐਂ ਲੱਗੂ ਜਿਵੇਂ ਨਵਾਂ ਹੁੰਦਾ ਹੈ।
ਹੋਰ।
ਫਰਕ ਤਾਂ ਨਹੀਂ ਰਹਿੰਦਾ ਕੋਈ?
ਹਾਂ।
ਹੈਂ?
ਆਹ ਹੁਣ ਜਮਾ ਕਾਲਾ ਆਇਆ ਪਿਆ ਦੇਖੋ।
ਹਾਂ।
ਜਮਾ ਚਿੱਟਾ ਨਿਕਲੂਗਾ।
ਚਿੱਟਾ ਨਿਕਲੂਗਾ ਜਿਵੇਂ ਨਵਾਂ ਹੁੰਦਾ ਹੈਗਾ।
ਹਾਂ।
ਤੇ ਜਿਹੜੇ ਡੀਲਰ ਹੁੰਦੇ ਨੇ, ਐਂ ਕਰਦੇ ਨੇ ਆਪਣੇ ਨਾਲ?
ਹੋਰ।
ਐਂ ਕਰਦੇ ਨੇ ਪੁਰਾਣੇ ਮੋਟਰਸਾਈਕਲ ਨੂੰ ਜਿਵੇਂ ਧੋਂਦੇ ਨੇ ਕਿਆ? ਐਂ ਕੱਢਦੇ ਨੇ ਅੱਗ। ਲੈ ਹੁਣ ਆਪਾਂ ਨੂੰ ਬਣਾ ਕੇ ਦਿਖਾਵਾਂਗੇ ਜਮਾਂ ਨਵੇਂ ਵਰਗਾ ਬਈ। ਲੈ ਵੀਡੀਓ ਸ਼ੇਅਰ ਕਰੋ ਬਈ, ਦੇਖੀ ਜਾਓ। ਆਪਾਂ ਤੁਹਾਨੂੰ ਨਾ ਲਾਈਵ ਹੀ ਦਿਖਾ ਰਹੇ ਹਾਂ ਪ੍ਰੋਗਰਾਮ ਸਾਰਾ। ਸਿੱਧੀ ਗੱਲਬਾਤ ਹੀ ਹੁੰਦੀ ਆ, ਆਪਾਂ ਸਾਰੇ ਵੀਡੀਓ ਦੇ ਵਿੱਚ ਸਾਰੀ ਗੱਲਬਾਤ ਕਰਦੇ ਹੀ ਰਹਿੰਦੇ ਆ, ਦਿਖਾਈ ਦਿੰਦੇ ਆ ਵੀ ਕਿਵੇਂ ਸਾਫ਼ ਕੀਤਾ। ਥੱਲੇ ਰੱਖ ਲੈ ਬਈ, ਥੱਲੇ ਰੱਖ ਲੈ, ਥੱਲੇ ਥੱਲੇ ਟੇਢਾ ਜਿਹਾ ਪਾ ਲੈ, ਐਂ ਟੇਢਾ ਪਾ ਲੈ। ਤੇ ਆਪਾਂ ਇੱਕ ਸਾਈਡ ਧੋ ਦੇ, ਕਿਉਂਕਿ ਵੀਡੀਓ ਜ਼ਿਆਦਾ ਲੰਮੀ ਹੋ ਜੂ ਤੇ ਬਾਈਆਂ ਨੇ ਵੀ ਕੋਈ ਕੰਮ ਕਾਰ ਕਰਨਾ ਹੁੰਦਾ। ਚਲ ਇਹਨਾਂ ਦੇ ਕੰਮ ਆ ਜੂ। ਤੇ ਆਪਾਂ ਇਹਨਾਂ ਨੂੰ ਦਿਖਾ ਦਿੰਦੇ ਆ ਵੀ ਆਪਾਂ ਸਾਫ਼ ਇਹਨੂੰ ਕਰਦੇ ਕਿਵੇਂ ਆ। ਤੇ ਆਹ ਦੇਖੋ ਜੀ, ਇਹਦਾ ਸਾਫ਼ ਹੋ ਰਿਹਾ ਇਧਰੋਂ ਤਾਂ, ਤੇ ਸਾਰਿਆਂ ਨੂੰ ਸਾਫ਼ ਕਰ ਦਾਂਗੇ ਆਪਾਂ। ਸ਼ੇਅਰ ਜ਼ਰੂਰ ਕਰੋ ਵੀਡੀਓ ਨੂੰ ਬਾਈ।
ਕਿਉਂ ਤੁਹਾਡਾ ਬਣ ਗਈ ਗੱਲ?
ਜਮਾ ਸਿਰਾ ਹੀ ਆ ਦੇਖੋ।
ਹੈ। ਦੇਖੋ, ਸਹੀ ਗੱਲ ਹੈ ਬਈ, ਸਹੀ ਗੱਲ ਹੈ, ਬਣੀ ਪਈ ਹੈ ਗੱਲ। ਸਿਰਾ ਲਾਵਾਂ ਸਿਰਾ, ਜਮਾਂ ਹੀ ਨਵਾਂ ਬਣਾ ਦਾਂਗੇ, ਨਵਾਂ ਨਵਾਂ ਨਕੋਰ।
ਮਿਹਨਤ ਨਾਲ ਹੀ ਬਣਦਾ।
ਹਾਂ, ਮਿਹਨਤ ਤਾਂ ਕਰਨੀ ਪੈਣੀ, ਮਿਹਨਤ ਦਾ ਫਲ ਹੀ ਮਿਲਦਾ, ਐਵੇਂ ਤਾਂ ਨਹੀਂ ਗੱਲਾਂ ਹੁੰਦੀਆਂ ਕਿ ਨਹੀਂ?
ਹਾਂ।
ਜੇ ਮਿਹਨਤ ਕਰਦੇ ਆ ਤਾਂ ਹੀ ਕੰਮ ਬਣਦਾ। ਤੇ ਦੇਖ ਸਕਦੇ ਹੋ ਬਈ, ਇੱਕ ਸਾਈਡ ਉਹ ਤਾਂ ਨਵਾਂ ਜਿਹਾ ਨਿਕਲ ਰਿਹਾ, ਕਿਉਂਕਿ ਤੁਹਾਨੂੰ ਪੱਕਾ ਪਤਾ ਤਾਂ ਲੱਗੂ ਜਿਹਨੂੰ ਆਪਾਂ ਧੋਤਾ, ਇਹਨੂੰ ਧੋ ਕੇ ਪਤਾ ਲੱਗੂ ਅਸਲ ਦਾ ਰਿਜ਼ਲਟ ਦਾ, ਕਿਉਂਕਿ ਇਹ ਮੈਲ ਹਜੇ ਉੱਪਰ ਹੈ ਨਾ, ਉਵੇਂ ਜੁੱਕੀ ਲੱਗੇ ਹੈ। ਤੁਹਾਨੂੰ ਪਾਣੀ ਮਾਰਾਂਗੇ ਨਾ, ਫੇਰ ਰਿਜ਼ਲਟ ਦਾ ਪਤਾ ਲੱਗੂਗਾ। ਲੈ ਵੀਡੀਓ ਦੇ ਵਿੱਚ ਆਪਾਂ ਦੱਸ ਵੀ ਦਈਏ। ਆਹ ਦੇਖੋ ਜੀ, ਇਹ ਕੋਇਲ ਸ਼ੈਨ ਹੈ ਜੀ, ਕੋਇਲ ਸ਼ੈਨ। ਇਹਦਾ ਸਕਰੀਨਸ਼ਾਟ ਲੈ ਲਓ ਤੁਸੀਂ, ਕਈ ਵੀਰਾਂ ਨੂੰ ਨਹੀਂ ਪਤਾ ਲੱਗਦਾ, ਸਕਰੀਨਸ਼ਾਟ ਜ਼ਰੂਰ ਲੈ ਲਓ ਇਹਦਾ। ਤੇ ਇਹ ਮਿਲਦਾ ਕਿੱਥੋਂ ਹੈ, ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਇਹ ਆਪਣੇ ਫਰਿੱਜਾਂ ਵਾਲੀ ਦੁਕਾਨ ਤੋਂ ਮਿਲਦਾ ਹੈ। ਤੇ ਇਹ ਜ਼ਿਆਦਾਤਰ ਫਰਿੱਜਾਂ ਵਾਲੇ ਰੱਖਦੇ ਨੇ ਇਹਨੂੰ, ਏਸੀ ਵਗੈਰਾ ਦੇ ਵਿੱਚ ਕੰਮ ਆਉਂਦਾ ਇਹ। ਕੋਇਲ ਧੋਂਦੇ ਨੇ ਇਹਦੇ, ਜਿਹੜੇ ਏਸੀ ਦੇ ਕੋਇਲ ਹੁੰਦੇ ਨੇ ਉਹਨਾਂ ਨੂੰ ਧੋਂਦੇ ਨੇ, ਤਾਂ ਹੀ ਇਹਨੂੰ ਕੋਇਲ ਸ਼ੈਨ ਕਹਿੰਦੇ ਨੇ। ਕੋਇਲ ਸ਼ੈਨ ਵੀ ਸ਼ਾਈਨਿੰਗ ਲਿਆਂਦਾ ਕੋਇਲ ਦੇ ਜਿਹੜੇ ਹੁੰਦੇ ਆ, ਗੰਦਗੀ ਵਗੈਰਾ ਸਾਰੀ ਪੱਟ ਦਿੰਦਾ। ਪਰ ਇਹ ਲੋਹੇ ਦੀ ਚੀਜ਼ ਤੇ ਨਾ ਵਰਤਿਓ ਬਈ, ਜਿਹੜੇ ਲੋਹੇ ਦੀ ਚੀਜ਼ ਆ ਉਹ ਤੇ ਨਾ ਵਰਤੋ, ਤੇ ਅਲਮੂਨੀਅਮ ਤੇ ਵਰਤ ਸਕਦੇ ਹੋ, ਪਿੱਤਲ ਤੇ ਵਰਤ ਸਕਦੇ ਹੋ। ਚਿੱਟੀ ਕੱਢ ਦਿੰਦਾ ਜਮਾ, ਗੱਲ ਬਣਾ ਦੂੰ, ਕੋਕੇ ਲਾ ਦੂੰ, ਕੋਕੇ ਬਾਈ ਕੋਕੇ ਜਮਾ। ਆ ਦੇਖੋ, ਤੇ ਦਿਖਾਉਣੇ ਆ ਹੁਣ ਧੋ ਕੇ, ਤੇ ਗੱਲਬਾਤ ਸਿਰਾ ਹੀ ਲਾ ਦੂ। ਦੇਖ ਲਓ ਕਿੰਨਾ ਕੁ ਟਾਈਮ ਹੋਇਆ ਇਹਨੂੰ ਧੋਂਦੇ ਨਾ, ਤੇ ਆਪਾਂ ਨੂੰ ਵੀਡੀਓ ਬਣਾਉਣ ਨੂੰ ਟਾਈਮ ਲੱਗ ਸਕਦਾ, ਤੇ ਧੋਂਦੇ ਨੂੰ ਕੋਈ ਟਾਈਮ ਨਹੀਂ ਲੱਗਦਾ। ਪੂਰਾ ਵਧੀਆ ਗੱਲਬਾਤ ਬਣਾ। ਮੈਂ ਕਹਿੰਦਾ 10 ਮਿੰਟ ਤੁਹਾਡੇ ਲੈਂਦੇ ਨਹੀਂ ਹੈਗੇ, 10 ਮਿੰਟਾਂ ਤੇ ਪੂਰਾ ਸਾਫ਼ ਹੋ ਜਾਂਦਾ ਹੈਗਾ ਵੀ।
ਹਾਂ ਜੀ।
ਧੋ ਦੇ ਕਰਾ ਮਿੰਟੋ ਮਿੰਟ ਬਾਈ, ਦੇਖੀ ਜਾਂਦੇ ਨੇ ਵੀਡੀਓ ਦੇ ਵਿੱਚ ਲੱਗੇ ਪਏ ਨੇ, ਕਹਿੰਦਾ ਵੀ ਗੱਲ ਬਣਦੀ ਹੈ ਕਿ ਨਹੀਂ ਬਣਦੀ ਹੈ। ਲੈ ਵੀ ਸਾਹਮਣੇ ਤੇ ਹਥਿਆਰ ਆ ਤੇ ਮਾਰਦੇ ਆ ਪਾਣੀ। ਸਾਹਮਣੇ ਤੇ ਹਥਿਆਰ।
ਹਾਂ।
ਲੈ ਮਾਰ ਪਾਣੀ, ਦੇਖੀਏ ਫਿਰ ਕਿਆ ਬਾਤ ਬਣਦੀ ਹੈ। ਤੇ ਤੁਹਾਨੂੰ ਦਿਖਾਉਂਦੇ ਆ। ਲੈ ਪਾਣੀ ਮਾਰਤਾ, ਲਾਈਵ ਹੀ ਦੇਖੋ ਬਾਈ, ਮੈਂ ਕਹਿੰਦਾ ਜਮੀ ਐ ਲੱਗੂ ਨਵਾਂ ਕਰਤਾ ਨਵਾਂ। ਇਹ ਇੱਕ ਸਾਈਡ ਤੋਂ ਅਸੀਂ ਤਾਂ ਧੋਤਾ ਹੈ, ਤੁਹਾਨੂੰ ਜਿਹੜਾ ਪ੍ਰੂਫ ਕਰ ਸਕੀਏ ਵੀ ਕਿੰਨਾ ਕੁ ਜ਼ਿਆਦਾ ਫਰਕ ਦੀ ਬਈ। ਧੋਤਾ ਇੱਕ ਸਾਈਡ ਤੋਂ, ਦੂਜੀ ਸਾਈਡ ਤੁਹਾਨੂੰ ਦਿਖਾਉਂਦੇ ਆ, ਉਧਰ ਪੂਰਾ ਗੰਦਾ ਪਿਆ ਤੇ ਇੱਧਰ ਪੂਰਾ ਸਾਫ਼ ਪਿਆ ਬਈ। ਤੇ ਦੇਖੋ, ਆ ਦੇਖੋ ਬਈ, ਇੱਧਰ ਦੀ ਹਾਲਤ ਦੇਖ ਸਕਦੇ ਹੋ। ਦੂਜੀ ਸਾਈਡ ਦਿਖਾ ਵੀ ਮੁੰਡਿਆ।
ਹਾਂ ਬਈ।
ਐ ਲਾਉਂਦਾ ਕੋਕੇ ਕੋਕੇ।
ਜਮਾ ਹੀ ਹੈ।
ਜਮਾ ਕੋਕੇ।
ਜਮਾ।
ਸਿਰਾ ਲਾਦਾ। ਲੈ ਵੀ ਦੇਖ ਸਕਦੇ, ਲਾਈਵ ਜਮਾ ਨਵਾਂ ਕਰਤਾ, ਜਮੀ ਓਕੇ ਕਰਤਾ। ਬਾਕੀ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਢੱਡਾ ਕਿਵੇਂ ਕੱਢਦਾ ਅੱਗ ਪੂਰੀ ਕੰਮ ਦੀ ਹੈ।
ਬਈ ਆਦਾ ਗੱਲ ਬਣਾਤੀ, ਆਹ ਤਾਂ ਗੱਲ ਬਣਾਤੀ ਜਮਾ ਜਮਾ ਹੀ ਜਮਾ।
ਪੂਰੀ ਗੱਲ ਬਣ ਗਈ, ਸਿਰਾ ਲਾਤਾ। ਲੈ ਬਈ ਦੇਖ ਸਕਦੇ ਹੋ ਬਈ, ਦੁਬਾਰੇ ਕੋਇਲ ਸੈਨ ਤੇ ਓਕੇ ਦੀ ਰਿਪੋਰਟ ਕਰਤਾ ਕੰਮ। ਲੈ ਵੀਡੀਓ ਸ਼ੇਅਰ ਕਰ ਦਿਓ ਬਈ, ਕਿਉਂਕਿ ਸਾਰੇ ਦੇ ਕੰਮ ਆਏ, ਕਿਉਂਕਿ ਬਹੁਤ ਸਸਤਾ ਹੈ, ਬਹੁਤ ਵਧੀਆ ਚੀਜ਼ ਹੈ, ਰਿਜ਼ਲਟ ਪੂਰਾ ਵਧੀਆ ਇਹਦਾ। ਉਹ ਦੇਖੋ, ਉਹ ਵੀ ਪੂਰਾ ਓਕੇ ਹੋਇਆ ਪਿਆ ਤੇ ਇਹ ਵੀ ਓਕੇ ਕਰਤਾ।